ਮਾਪਿਆਂ ਦਾ ਇਕੱਲਾ ਪੁੱਤਰ ਸੀ ਆਕਾਸ਼, ਸਭ ਦਾ ਲਾਡਲਾ, ਪ੍ਰਾਈਵੇਟ ਪਬਲਿਕ ਸਕੂਲ ਵਿੱਚ ਚੌਥੀ ਕਲਾਸ ਦਾ ਵਿਦਿਆਰਥੀ। ਮਾਪੇ ਉਸ ਦੀ ਬਿਮਾਰੀ ਤੋਂ ਪਰੇਸ਼ਾਨ ਸਨ। 2 ਸਾਲਾਂ ਤੋਂ ਹਸਪਤਾਲ ਵਿੱਚ ਇਲਾਜ ਦੇ ਲਈ ਫਿਰਦੇ ਰਹੇ। ਕਿਸੇ ਰਿਸ਼ਤੇਦਾਰ ਨੇ ਉਹਨਾਂ ਨੂੰ ਤਰਕਸ਼ੀਲ ਮਸ਼ਵਰਾ ਕੇਂਦਰ ਵਿਖੇ ਭੇਜਿਆ। ਉਦੋਂ ਉਹ ਆਕਾਸ਼ ਦੇ ਪੇਟ ਦਾ ਇਲਾਜ ਕਰਵਾ ਰਹੇ ਸਨ। ਪੇਟ ਵਿੱਚ ਅਕਸਰ ਦਰਦ ਰਹਿੰਦਾ ਸੀ। ਡਾਕਟਰਾਂ ਨੇ ਸਾਰੇ ਟੈਸਟ ਕਰਵਾਏ, ਦੱਸਿਆ ਕਿ ਕੋਈ ਖਾਸ ਬਿਮਾਰੀ ਨਹੀਂ, ਪੇਟ ਵਿੱਚ ਸੋਜਿਸ਼ ਕਰਕੇ ਤਕਲੀਫ ਹੈ। ਮਾਪਿਆਂ ਦੱਸਿਆ ਕਿ ਉਹ ਦਿਮਾਗੀ ਡਾਕਟਰ ਕੋਲ ਵੀ ਗਏ ਸਨ, ਉਸ ਤੋਂ ਵੀ ਕਈ ਮਹੀਨੇ ਦਵਾਈ ਖਾਧੀ, ਪਰ ਕੋਈ ਆਰਾਮ ਨਹੀਂ ਆਇਆ। ਮਾਨਸਿਕ ਰੋਗਾਂ ਦੇ ਡਾਕਟਰ ਤੋਂ ਕੋਈ ਵੀ ਫਾਇਦਾ ਨਾ ਹੋਇਆ। ਦਾ ਕਹਿਣਾ ਸੀ ਕਿ ਬੱਚੇ ਦੇ ਦਿਮਾਗ ਤੇ ਬੋਝ ਹੈ। ਡਾਕਟਰਾਂ ਦੀ ਕਹੀ ਇਸ ਗੱਲ ਨੇ ਮਾਪਿਆਂ ਨੂੰ ਸਾਡੇ ਕੋਲ ਤਰਕਸ਼ੀਲ ਕੇਂਦਰ ਵਿਖੇ ਆਉਣ ਦੇ ਲਈ ਪ੍ਰੇਰਿਆ। ਜਦ ਡਾਕਟਰੀ ਇਲਾਜ ਤੋਂ ਨਿਰਾਸ਼ਾ ਹੱਥ ਲੱਗੀ ਤਾਂ ਅਗਲਾ ਕਦਮ ਡੇਰਿਆਂ ਵੱਲ ਹੁੰਦਾ। ਆਂਢ ਗੁਆਂਢ ਅਤੇ ਰਿਸ਼ਤੇਦਾਰ ਮਿੱਤਰਾਂ ਦੀ ਇੱਕੋ ਸਲਾਹ ਹੁੰਦੀ ਆ, ਕੋਈ ਓਪਰੀ ਔਹਰ ਦਾ ਚੱਕਰ ਨਾ ਹੋਵੇ, ਫਲਾਣੇ ਬਾਬੇ ਦੀ ਬਹੁਤ ਚਰਚਾ, ਉਸ ਦੇ ਦਰ ਤੋਂ ਕਹਿੰਦੇ ਕੋਈ ਖਾਲੀ ਹੱਥ ਨਹੀਂ ਮੁੜਦਾ, ਉੱਥੇ ਜਾ ਆਇਓ, ਕੀ ਪਤਾ ਆਪਣੇ ਦੁੱਖ ਕੱਟਿਆ ਜਾਵੇ। ਸਭ ਕੁਝ ਸਮਝਣ ਵਾਲੇ ਲੋਕ ਵੀ ਲਾਈ ਲੱਗ ਬਣ ਕੇ ਤੁਰ ਪੈਂਦੇ ਨੇ। ਆਕਾਸ਼ ਦੇ ਮਾਪਿਆਂ ਨੇ ਇਹ ਰਾਹ ਵੀ ਪਰਖ ਲਿਆ ਸੀ। ਵਕਤ ਦੀ ਅਤੇ ਪੈਸੇ ਦੀ ਬਰਬਾਦੀ ਤੋਂ ਉਹਨਾਂ ਦੇ ਹੱਥ ਕੁਝ ਵੀ ਨਹੀਂ ਸੀ ਪਿਆ। ਸਕੂਲ ਤਾਂ ਉਹ ਰੋਜ਼ਾਨਾ ਜਾਂਦਾ ਸੀ, ਪਰ ਹਫ਼ਤੇ ਵਿੱਚ 2-3 ਦਿਨ ਜ਼ਿਆਦਾ ਪੇਟ ਦਰਦ ਹੋਣ ਤੇ ਉਸ ਨੂੰ ਘਰ ਲਿਆਉਣਾ ਪੈਂਦਾ ਸੀ। ਘਰ ਆਉਣ ਤੇ ਉਹ ਠੀਕ ਮਹਿਸੂਸ ਕਰਦਾ ਸੀ। ਮਾਪਿਆਂ ਦੇ ਦੱਸਣ ਅਨੁਸਾਰ ਆਕਾਸ਼ ਪੜ੍ਹਾਈ ਵਿੱਚ ਚੰਗਾ ਸੀ। ਮੈਂ ਆਕਾਸ਼ ਨੂੰ ਆਪਣੇ ਕੋਲ ਬੁਲਾਇਆ, ਗੱਲਬਾਤ ਸ਼ੁਰੂ ਕੀਤੀ। ਉਸਨੇ ਆਪਣੇ ਦਰਦ ਬਾਰੇ ਦੱਸਣਾ ਸ਼ੁਰੂ ਕੀਤਾ। ਮੈਨੂੰ ਉਹ ਕੁਝ ਲੁਕਾਉਂਦਾ ਜਾਪ ਰਿਹਾ ਸੀ। ਉਸ ਨਾਲ ਹੋਈ ਗੱਲਬਾਤ ਤੋਂ ਮੈਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਆਕਾਸ਼ ਦੇ ਮਨ ਦਾ ਲਗਾਓ ਪੜ੍ਹਾਈ ਤੋਂ ਵੱਖਰਾ ਕਿਸੇ ਹੋਰ ਗੱਲ ਵੱਲ ਜ਼ਿਆਦਾ, ਜਿਸ ਕਰਕੇ ਉਸ ਦੇ ਮਨ ਲਗਾਤਾਰ ਉਧਰ ਨੂੰ ਸੇਧਤ ਰਹਿੰਦਾ, ਜਿਹੜਾ ਬਿਮਾਰੀ ਦਾ ਕਾਰਨ ਹੋ ਸਕਦਾ। ਹੌਲੀ-ਹੌਲੀ ਮੈਂ ਆਕਾਸ਼ ਨੂੰ ਵਿਸ਼ਵਾਸ ਵਿੱਚ ਲਿਆ, ਉਸ ਨੂੰ ਅਸਲੀ ਗੱਲ ਵੱਲ ਆਉਣ ਲਈ ਪ੍ਰੇਰਿਆ। ਕਾਫੀ ਲੰਮੀ ਗੱਲਬਾਤ ਤੋਂ ਮਗਰੋਂ ਆਕਾਸ਼ ਨੇ ਮਨ ਦਾ ਭੇਦ ਖੋਲ੍ਹਿਆ। ਉਹਨਾਂ ਕਿਹਾ, ਮੈਂ ਘਰ ਵਿੱਚ ਮੋਬਾਈਲ ਫੋਨ ਵਰਤਦਾ ਹਾਂ, ਉਹ ਫੋਨ ਮੰਮੀ ਦਾ ਹੁੰਦਾ। ਮੋਬਾਈਲ ਨਾਲ ਲਗਾਓ ਹੋਣ ਕਰਕੇ ਸਕੂਲ ਵਿੱਚ ਮੇਰਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ। ਪੇਟ ਦਰਦ ਵੀ ਮੈਨੂੰ ਪੜ੍ਹਾਈ ਨਾਲੋਂ ਤੋੜਦਾ ਹੈ। ਦਰਦ ਦੀ ਦਵਾਈ ਨਸ਼ੇ ਵਾਲੀ ਹੁੰਦੀ ਹੈ, ਦਵਾਈ ਖਾ ਕੇ ਮੰਜਾ ਮੱਲੀ ਰੱਖਦਾ ਹਾਂ, ਇਹ ਆਕਾਸ਼ ਨੇ ਦੱਸਿਆ। ਆਕਾਸ਼ ਤੋਂ ਪੇਟ ਦਰਦ ਦਾ ਭੇਦ ਅਜੇ ਜਾਣਨਾ ਸੀ। ਮੈਂ ਉਸ ਨੂੰ ਇਸ ਨਾਲ ਮਿਲਦੇ ਜੁਲਦੇ ਹੱਲ ਕੀਤੇ ਕੇਸਾਂ ਦੀਆਂ ਕਹਾਣੀਆਂ ਸੁਣਾਈਆਂ। ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਸ ਦੇ ਸਹਿਯੋਗ ਦੇਣ ਤੇ ਹਰ ਮੁਸ਼ਕਲ ਦਾ ਹੱਲ ਹੋ ਸਕਦਾ। ਤੇਰੇ ਮਾਪਿਆਂ ਨੇ ਵੀ ਹਾਮੀ ਭਰੀ ਹੈ। ਜੇ ਇੱਦਾਂ ਹੈ ਤਾਂ ਅੰਕਲ ਜੀ, ਮੈਂ ਦੱਸਦਾ ਸਾਰੀ ਗੱਲ। ਆਕਾਸ਼ ਅੱਗੇ ਦੱਸਣ ਲੱਗਾ, ਅੰਕਲ ਜੀ, ਅਸਲ ਵਿੱਚ ਮੇਰੇ ਕੋਈ ਦਰਦ ਵਗੈਰਾ ਨਹੀਂ ਹੁੰਦਾ। ਇਹ ਤਾਂ ਮੇਰਾ ਬਹਾਨਾ ਸੀ ਕਿ ਮੈਨੂੰ ਸਕੂਲ ਨਾ ਜਾਣਾ ਪਵੇ। ਮੈਨੂੰ ਪੜ੍ਹਨਾ ਔਖਾ ਲੱਗਦਾ ਹੈ। ਪੜ੍ਹਾਈ ਵਿੱਚ ਮੇਰੀ ਕੋਈ ਰੁਚੀ ਨਹੀਂ ਹੈ। ਪੜ੍ਹਾਈ ਤੋਂ ਬਚਣ ਅਤੇ ਘਰੇ ਮੋਬਾਈਲ ਵਰਤਣ ਲਈ ਮੈਂ ਅਜਿਹਾ ਕਰਦਾ ਰਿਹਾ ਹਾਂ। ਅੱਗੇ ਤੋਂ ਨਹੀਂ ਕਰਾਂਗਾ, ਇਹ ਵਾਅਦਾ ਰਿਹਾ। ਇਹ ਆਖ ਕੇ ਆਕਾਸ਼ ਚੁੱਪ ਕਰ ਗਿਆ।
ਮੈਂ ਉਸ ਨੂੰ ਪੜ੍ਹਾਈ ਦੀ ਅਹਿਮੀਅਤ ਸਮਝਾਈ। ਚੰਗੀ ਜ਼ਿੰਦਗੀ ਜਿਉਣ ਲਈ ਪੜ੍ਹਨਾ ਬਹੁਤ ਜ਼ਰੂਰੀ ਹੈ। ਇਸੇ ਲਈ ਹਰ ਮਾਂ-ਬਾਪ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੀ ਜ਼ਿੰਦਗੀ ਬਣਾਉਣਾ ਚਾਹੁੰਦਾ। ਮੈਂ ਉਸ ਦੇ ਬਾਪ ਨਾਲ ਮਸ਼ਵਰਾ ਕੀਤਾ। ਉਹ ਆਕਾਸ਼ ਦੇ ਠੀਕ ਹੋਣ ਲਈ ਕੁਝ ਵੀ ਕਰਨ ਨੂੰ ਤਿਆਰ ਸੀ। ਮੈਂ ਉਸ ਨੂੰ ਆਕਾਸ਼ ਦੀ ਮੁਸ਼ਕਲ ਬਾਰੇ ਢੰਗ ਨਾਲ ਸਮਝਾਇਆ। ਉਹ ਸਹਿਜੇ ਹੀ ਮੰਨ ਗਿਆ। ਮਸ਼ਵਰਾ ਕੇਂਦਰ ਉਹ ਇੱਕ ਵਾਰ ਫਿਰ ਆਏ। ਆਕਾਸ਼ ਨੇ ਦਵਾਈ ਖਾਣੀ ਬੰਦ ਕਰ ਦਿੱਤੀ ਸੀ। ਉਹ ਬਿਲਕੁਲ ਠੀਕ ਹੋ ਗਿਆ ਸੀ। ਮਾਪਿਆਂ ਨੇ ਉਸ ਦੀ ਖੁਸ਼ੀ ਅਤੇ ਘਰ ਦੇ ਸੁੱਖ ਚੈਨ ਲਈ ਉਸ ਦਾ ਸਕੂਲ ਬਦਲ ਦਿੱਤਾ ਸੀ। ਪਰਿਵਾਰ ਦੇ ਸਹਿਯੋਗ ਅਤੇ ਤਰਕਸ਼ੀਲ ਮਸ਼ਵਰਾ ਕੇਂਦਰ ਦੀ ਪ੍ਰੇਰਨਾ ਨਾਲ ਆਕਾਸ਼ ਜੀ ਔਰ ਠੀਕ ਹੋ ਗਏ ਸੀ।